ਇਸ ਇਲੈਕਸ਼ਨ ਦੇ ਰਿਜ਼ਲਟ ਤੋਂ ਦੇਖ ਸਕਦੇ ਹਾਂ ਵੀ ਬਿਲਕੁਲ ਇੱਕ ਤਰਫਾ ਅਸੀਂ ਇਲੈਕਸ਼ਨ ਹੋਣ ਨਹੀਂ ਦਿੱਤਾ ਤੁਹਾਡੇ ਕਲੀਡਰਾਂ ਦਾ ਵਿਕਟਰੀ ਚਾਨ ਵੀ ਆਇਆ ਹੈ ਮੈਨੂੰ ਨਹੀਂ ਪਤਾ ਜੇ ਆਇਆ ਤਾਂ ਉਹਦੀ ਛੋਟੀ ਸੋਚ ਦਾ ਨਤੀਜਾ ਹੋਏਗਾ ਪਰ ਪਰ ਇਹ ਸਿਲੈਕਸ਼ਨ ਦੇ ਵਿੱਚ ਅਸੀਂ ਫ੍ਰੀ ਰਨ ਨਹੀਂ ਦਿੱਤਾ ਸਰਕਾਰ ਨੂੰ ਹਾਂ ਕਾਰਨ ਕੀ ਹੈ ਫਿਰ ਤੁਸੀਂ ਪਰਚੋਲ ਕਰਿਓ ਤੁਹਾਨੂੰ ਪਤਾ ਲੱਗ ਜਾਣਗੇ ਸਰ ਵਿਰੋਧੀ ਧਿਰ ਦਾ ਇੱਕ ਬਹੁਤ ਇੰਪੋਰਟੈਂਟ ਰੋਲ ਹੁੰਦਾ ਹੈ ਤੁਹਾਨੂੰ ਲੱਗਦਾ ਹੈ ਕਿ ਹੁਣ ਇੱਕ ਵਾਰੀ ਫਿਰ ਤੋਂ ਵਿਰੋਧੀ ਧਿਰ ਦਾ ਤੁਹਾਨੂੰ ਜਿਹੜਾ ਉਹ ਦਿੱਤਾ ਗਿਆ ਲੋਕਾਂ ਦੇ ਵੱਲੋਂ ਫਤਵਾ ਦਿੱਤਾ ਗਿਆ ਉਹ ਪੂਰਨ ਤੌਰ ਤੇ ਜਿਹੜਾ ਅਦਾ ਕੀਤਾ ਜਾਏਗਾ ਲੁਧਿਆਣੇ ਵੱਲੋਂ ਦੇਖੋ ਵਾਪਸ ਦੇਖਣਗੇ ਕਿ ਇਸੇ ਤਰੀਕੇ ਰਹਿਣਗੇ ਮੈਂ ਇੱਕ ਗੱਲ ਤੁਹਾਨੂੰ ਦੱਸਦਾ ਇਹ ਲੋਕ ਜਿੱਤ ਕੇ ਵੀ ਹਾਰੇ ਆ ਅਸੀਂ ਹਾਰ ਕੇ ਵੀ ਜਿੱਤੇ ਆ ਉਹਦਾ ਕਾਰਨ ਮੈਂ ਤੁਹਾਨੂੰ ਦੱਸਦਾ 2022 ਤੋਂ ਪਹਿਲਾਂ ਜਿੰਨੀਆਂ ਇਲੈਕਸ਼ਨਾਂ ਬਾਈ ਇਲੈਕਸ਼ਨ ਹੋਈਆਂ ਆਮ ਆਦਮੀ ਪਾਰਟੀ ਦੀ ਜਮਾਨਤ ਜਬਤ ਹੁੰਦੀ ਰਹੀ ਆ ਥੋੜਾ ਜਿਹਾ ਰਿਕਾਰਡ ਕੱਢ ਕੇ ਦੇਖ ਲਿਓ ਬੀਜੇਪੀ ਨੂੰ 45000 ਦੇ ਕਰੀਬ ਐਮਪੀ ਦੇ ਵਿੱਚ ਵੋਟਾਂ ਪਈਆਂ ਸੀ ਅੱਜ ਬੀਜੇਪੀ ਕਿੱਥੇ ਖੜੀ ਆ ਅਸੀਂ ਕਿੱਥੇ ਖੜੇ ਆ ਇਸ ਗੱਲ ਨੂੰ ਜੇ ਆਮ ਆਦਮੀ ਪਾਰਟੀ ਸਮਝਣ ਨੂੰ ਤਿਆਰ ਨਹੀਂ ਐ ਔਰ ਜੇ ਸਵਾ 3 ਸਾਲ ਉਹ ਨਹੀਂ ਕੋਈ ਕੰਮ ਕੀਤਾ ਹੁੰਦਾ ਤੇ ਜੋ ਅੱਜ ਹਾਲਾਤ ਇਸ ਵੈਸਟ ਇਲੈਕਸ਼ਨ ਦੇ ਵਿੱਚ ਪੁਲਿਸ ਦੇ ਆ ਜੋ ਸਿਵਲ ਐਡਮਿਨਿਸਟ੍ਰੇਸ਼ਨ ਦੇ ਆ ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹਾ ਮਹਿਕਮਾ ਛੱਡਿਆ ਹੁੰਦਾ ਲੋਕੀ ਫਿਰ ਉਦਾਂ ਹੀ ਵੋਟਾਂ ਪਾਉਂਦੇ ਫਿਰ ਤਾਂ ਵੈਸੇ ਹੀ ਲੋਕਾਂ ਨੂੰ ਵੋਟਾਂ ਪਾਉਣੀਆਂ ਚਾਹੀਦੀਆਂ ਸੀ ਲੇਕਿਨ ਜੋ ਇਹਨਾਂ ਦੇ ਹਾਲਾਤ ਹੋਏ ਔਰ ਅੱਜ ਤੱਕ ਵੀ ਮੈਨੂੰ ਲੱਗਦਾ ਇਹ ਕੱਲ ਤੱਕ ਵੀ ਇਹਨਾਂ ਦੀ ਪੁਲਿਸ ਤੇ ਬਾਕੀ ਡਿਪਾਰਟਮੈਂਟ ਸੁੱਤੇ ਨਹੀਂ ਔਰ ਅੱਜ ਵੀ VOTING ਜਦੋਂ ਕਾਊਂਟਿੰਗ ਹੋ ਰਹੀ ਸੀ ਤੇ ਆਫਸਰਾਂ ਦੇ ਚਿਹਰੇ ਬਿਲਕੁਲ ਪੀਲੇ ਹੋਏ ਪਏ ਸੀ ਕਿਤੇ ਇਹ ਨਾ ਹੋਵੇ ਵੀ ਸਰਕਾਰ ਹਾਰ ਜਵੇ ਇਹ ਮੈਨੂੰ ਐ ਲੱਗਦਾ ਵੀ ਸਰਕਾਰ ਜਿੱਤ ਕੇ ਵੀ ਹਾਰੀ ਆ ਔਰ ਅਸੀਂ ਹਾਰ ਕੇ ਵੀ ਜਿੱਤੇ ਆ ਕਿਉਂਕਿ ਫਾਈਟ ਜਿਹੜੀ ਆ ਉਹ ਫਾਈਟ ਬਹੁਤ ਵਧੀਆ ਹੋਈ ਆ ਮੈਨੂੰ ਨਹੀਂ ਲੱਗਦਾ ਤੁਸੀਂ ਰਿਕਾਰਡ ਕੱਢ ਕੇ ਦੇਖ ਲਿਓ ਕੋਈ ਬਾਈ ਇਲੈਕਸ਼ਨ ਦੇ ਵਿੱਚ ਐਹੋ ਜੀ ਫਾਈਟ ਹੋਈ ਹੋਵੇ ਪਰ ਪ੍ਰਗਟ ਜੀ ਫਾਈਟ ਜਿਹੜੀ ਇੰਟਰਨਲ ਫਾਈਟ ਹੈ ਉਹਦਾ ਜ਼ਿਕਰ ਹੋ ਰਿਹਾ ਬਿਲਕੁਲ ਤੁਸੀਂ ਸਰਕਾਰ ਨਾਲ ਬਹੁਤ ਵਧੀਆ ਲੜੇ ਹੋ ਇੰਟਰਨਲ ਫਾਈਟ ਦਾ ਜ਼ਿਕਰ ਕਰ ਰਹੇ ਹੋ ਇੰਟਰਨਲ ਕੋਈ ਫਾਈਟ ਨਹੀਂ ਹੈ ਤੁਸੀਂ ਬਹੁਤ ਵਧੀਆ ਬੋਲਦੇ ਹੋ ਟਰਮੇ ਨਾਲ ਤਾਂ ਇਸ ਚੀਜ਼ ਨੂੰ ਕੰਪਲੀਟ ਕਰੋ ਮੈਂ ਕਹਿੰਦਾ ਕੋਈ ਇੰਟਰਨਲ ਫਾਈਟ ਨਹੀਂ ਹੈ ਉਹ ਤੁਸੀਂ ਬਿਲਕੁਲ ਅਸੀਂ ਫਾਈਟ ਸਾਰੀ ਦਿਹਾੜੀ ਲਾ ਲਈ ਉਹ ਇੰਟਰਨਲ ਫਾਈਟ ਤੇ ਆਪਣੇ ਚੈਨਲਾਂ ਤੇ ਜਾ ਕੇ ਅਸੀਂ ਅਸੀਂ ਜਿਹੜੇ ਜਿੱਤੇ ਆ ਉਹਨਾਂ ਨੂੰ ਵਧਾਈ ਦਿੰਨੇ ਆ ਅਰੋੜਾ ਸਾਹਿਬ ਨੂੰ ਤੇ ਹਮੇਸ਼ਾ ਲੁਧਿਆਣੇ ਦੀ ਖੁਸ਼ਹਾਲੀ ਲਈ ਲੁਧਿਆਣੇ ਦੀ ਬਿਹਤਰੀ ਲਈ ਜਿੱਥੇ ਉਹਨੂੰ ਸਾਥ ਸਾਡਾ ਚਾਹੀਦਾ ਹੋਵੇਗਾ ਹਮੇਸ਼ਾ ਮਿਲੇਗਾ ਅੱਜ ਦੀ ਤਰੀਕ ਚ ਲੋਕਾਂ ਨੇ ਫਤਵਾ ਉਹਨਾਂ ਨੂੰ ਦਿੱਤਾ ਆ ਅਸੀਂ ਉਹਨਾਂ ਨੂੰ ਵਧਾਈ ਦੇਣੇ ਆ ਔਰ ਇਸ ਹਾਰ ਦੀ ਇਸ ਹਾਰ ਦੀ ਪੂਰੀ ਜ਼ਿੰਮੇਵਾਰੀ ਆਸ਼ੂ ਲੈਂਦਾ ਆ ਮੇਰੀ ਪਾਰਟੀ ਦੀ ਮੈਨੂੰ ਪੂਰੀ ਸਪੋਰਟ ਸੀ ਜੇ ਕਿਸੇ ਨੇ ਵਿਕਟਰੀ ਸਾਈਨ ਪਾਇਆ ਤਾਂ ਉਹਦੀ ਛੋਟੀ ਸੋਚ ਦਾ ਨਤੀਜਾ ਹੈ ਮੈਨੂੰ ਕੋਈ ਮੈਂ ਦੇਖਿਆ ਜਾਂ ਨਹੀਂ ਦੇਖਿਆ ਇਹ ਮਾਨਾ ਨਹੀਂ ਰੱਖਦਾ ਅਗਰ ਪਾਇਆ ਤਾਂ ਉਹਦੀ ਛੋਟੀ ਸੋਚ ਦਾ ਨਤੀਜਾ ਹੈ ਪਰ ਮੈਂ ਸਮਝਦਾ ਮੇਰੇ ਨਾਲ ਸਾਰੀ ਪਾਰਟੀ ਇਕੱਠੀ ਸੀ ਧੰਨਵਾਦ ਥੈਂਕ ਯੂ ਬਸ ਹੋਣਾ ਨਿਕਾ ਓਹ ਯਾਰ ਉਹ ਪਰਾਭੂ ਸਾਰੇ ਲਾਈਵ ਹੀ ਕਰਨ ਲੱਗ ਗਏ ਰਿਕਾਰਡਿੰਗ ਰਹਿਣੀ ਕਿੰਨੇ ਫਿਰ ਰਿਕਾਰਡਿੰਗ ਹੋ ਤਾਂ ਗਈ ਯਾਰ ਉਹ ਰਿਕਾਰਡਿੰਗ ਹੋਈ ਆ ਯਾਰ ਕਿਹੜੀ ਰਿਕਾਰਡਿੰਗ ਹੋਈ ਆ ਲਾਈਵ एक मिनट मेरा लाइव चल रहा है वैजे रिकॉर्डिंग हो रही है ना दिव्या हेलो ठीक है तो अभी प्रगट सिंह का लेना है साथ में मेरे साथ पंच वन ओके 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 एम एल ए एक्स एम एल ए ਉਹਦੇਦਾਰ ਸਾਹਿਬ ਤੇ ਵਰਕਰ ਸਹਿਬਾਨ ਇਹਨਾਂ ਨੇ ਤੰਦ ਹੀ ਨਾ ਕੰਮ ਕੀਤਾ ਔਰ ਰਿਜ਼ਲਟ ਜੋ ਵੀ ਆਇਆ ਫਤਵਾ ਜੋ ਵੀ ਲੋਕਾਂ ਦਾ ਉਹਨੂੰ ਹੁਣੇ ਆਸ਼ੂ ਜੀ ਨੇ ਕਿਹਾ ਅਸੀਂ ਖੜੇ ਪੱਥੇ ਪ੍ਰਵਾਨ ਕਰਦੇ ਆਂ ਇਹ ਬਾਈ ਇਲੈਕਸ਼ਨ ਆ ਕੋਈ ਨਹੀਂ ਲੜੀਆ ਤਗੜੇ ਹੋ ਕੇ ਲੜੀਆ ਔਰ ਸਰਕਾਰ ਦੇ ਉਲਟ ਲੜੀਆ ਔਰ ਭਾਰਤ ਪੁਸ਼ਨਾਸ਼ ਨੂੰ ਲੋਕ ਪਸੰਦ ਕਰਦੇ ਸੀ ਇਸੇ ਕਰਕੇ ਨਹੀਂ ਆ ਵੋਟਾਂ ਪਈਆਂ ਦਲੇਰੀ ਨਾਲ ਇਲੈਕਸ਼ਨ ਲੜਦੇ ਨੇ ਮਜ਼ਬੂਤੀ ਨਾਲ ਲੋਕਾਂ ਨਾਲ ਖੜੇ ਹੁੰਦੇ ਆ ਲੋਕ ਇਸ ਚੀਜ਼ ਨੂੰ ਪਸੰਦ ਕਰਦੇ ਆ ਮੈਂ ਤਾਂ ਇੱਕ ਗੱਲ ਕਹਾਂਗਾ ਕਿ ਅੱਜ ਅਰੋੜਾ ਸਾਹਿਬ ਨੂੰ ਲੋਕਾਂ ਨੇ ਚੁਣਿਆ ਆਵਾਮੀ ਪਾਰਟੀ ਤੇ ਇਲੈਕਸ਼ਨ ਤੋਂ ਪਹਿਲਾਂ ਉਹਨਾਂ ਨੇ ਬੋਰਡ ਬੂਡ ਜੇ ਵਾਵਾ ਲਾਏ ਸੀ ਤੇ ਮੈਨੂੰ ਵੈਸੇ ਚੰਗੇ ਵੀ ਲੱਗ ਰਹੇ ਸੀ ਯਾਰ ਸੁੱਤੇ ਪਏ ਸਾਢੇ ਤਿੰਨ ਸਾਲ ਬਾਅਦ ਜਾਗੇ ਜਾਗੇ ਤੇ ਸਹੀ ਹਮੇ ਇੱਕੋ ਹਲਕੇ ਚ ਜਾਗੇ ਆ ਉਹ ਲੁਧਿਆਣਾ ਵੈਸਟ ਅਰੋੜਾ ਸਾਹਿਬ ਉਰਾਮ ਆਦਮੀ ਪਾਰਟੀ ਨੂੰ ਮੈਂ ਕਹਿਣਾ ਚਾਹੁੰਦਾ ਜਾਗ ਜਾਓ ਲੋਕ ਤੁਹਾਨੂੰ ਉਡੀਕਦੇ ਸਾਰੇ ਪੰਜਾਬ 'ਚ ਕਿ ਤੁਸੀਂ ਵਿਕਾਸ ਦੇ ਕੰਮ ਸ਼ੁਰੂ ਕਰੋ ਕਰਪਸ਼ਨ ਘਟਾਓ ਡਰੱਗ ਘਟੇ ਔਰ ਅਫਰੋਤੀਆਂ ਵਾਲਾ ਕੰਮ ਨਿਬੜੇ ਔਰ ਪੰਜਾਬ ਦਾ ਮਾਹੌਲ ਸੁਖਾਵਾਂ ਹੋਵੇ ਰਾਨਾ ਜੀ ਸਵਾਲ ਲੈ ਲਓ ਇੱਕ ਤੁਸੀਂ ਜਿਹੜੇ ਕਹਿ ਕਿ ਜਿਹੜੇ ਅੱਜ ਵਰਕਰ ਲੀਡਰ ਹੋ ਰਿਹਾਏ ਬਹੁਤ ਧੰਨਵਾਦ ਆ ਜਿਹੜੇ ਨਹੀਂ ਆਏ ਜਿਹੜੇ ਗੈਰਹਾਜ਼ਰ ਰਹੇ ਆ ਉਹਨਾਂ ਦੀ ਗੈਰਹਾਜ਼ਰੀ ਰੜਕ ਰਹੀ ਹੈ ਭਈ ਉਹਨਾਂ ਦਾ ਜਿਹੜੇ ਨਹੀਂ ਆਏ ਉਹਨਾਂ ਦਾ ਵੀ ਧੰਨਵਾਦ ਜਿਹੜੇ ਆਏ ਉਹਨਾਂ ਦਾ ਵੀ ਧੰਨਵਾਦ ਅੱਛਾ ਰਾਣਾ ਜੀ ਇਸ ਹਾਰ ਨੋਟ ਸੀ ਕਿਸ ਚੀਜ਼ ਕੇ ਨਾਲ ਲਿਖਦੇ ਹੋ ਪਾਰਟੀ ਦੀ ਹਾਰ ਹੋਈ ਹੈ ਯਾ ਪਾਰ ਤੁਸੀਂ ਆਸ਼ੂਦੀ ਹਾਰ ਆਸ਼ੂਦੀ ਹਾਰ ਆਸ਼ੂਦੀ ਬਿਲਕੁਲ ਹਾਰ ਨਹੀਂ ਆ ਇੱਕ ਮਿੰਟ ਜੀ ਇਹ ਇੱਕ ਮਿੰਟ ਜੀ ਆਸ਼ੂਦੀ ਹਾਰ ਨਹੀਂ ਅਸੀਂ ਸਾਰਿਆਂ ਨੇ ਇਲੈਕਸ਼ਨ ਲੜਿਆ ਆਸ਼ੂ ਨੂੰ ਤਾਂ ਅਸੀਂ ਕਿਹਾ ਬਈ ਤੂੰ ਸਿਰਫ ਉੱਥੇ ਜਾਣਾ ਜਿੱਥੇ ਤੈਨੂੰ ਭੇਜਾਂਗੇ ਹੂੰ ਤਾਂ ਹਾਰ ਸਾਡੀ ਆ ਸਾਨੂੰ ਤੁਸੀਂ ਜੋ ਮਰਜ਼ੀ ਸਮਝੋ ਇੱਕ ਕਲਿੱਪ ਵਾਇਰਲ ਹੋ ਰਿਹਾ ਤੁਹਾਡੇ ਲੀਡਰ ਦਾ ਵਿਕਟਰੀ ਨਿਸ਼ਾਨ ਦਾ ਜੀ ਮੈਂ ਤਾਂ ਦੇਖਿਆ ਨਹੀਂ ਕਿਹਦਾ ਆ ਪ੍ਰਧਾਨ ਤੁਹਾਡੇ ਜਿਹੜੇ ਨੇ ਉਹਨਾਂ ਦਾ ਇੱਕ ਫੇਸਬੁੱਕ ਤੇ ਇੱਕ ਫੋਟੋ ਪਾਈ ਦੀ ਤੁਸੀਂ ਦੇਖਿਆ ਹਾਂਜੀ ਬਿਲਕੁਲ ਨਹੀਂ ਗਲਤ ਕਹਿ ਰਹੇ ਆ ਹੂੰ ਸਹੀ ਕਰ ਰਿਹਾ ਨਾ ਕਰੈਕਟ ਰਹਿਣਾ ਜੀ ਮੈਂ ਜਾਂ ਤਾਂ ਤੁਸੀਂ ਕਹੋ ਤੁਸੀਂ ਠੀਕ ਕਹਿ ਰਹੇ ਹੋ ਤੁਸੀਂ ਠੀਕ ਕਹਿ ਰਹੇ ਹੋ ਤੁਸੀਂ ਦੇਖਿਆ ਆਪਣੀ ਅੱਖਾਂ ਨਾ ਤੁਹਾਨੂੰ ਦਿਖਾ ਦੰਨੇ ਜੀ ਦਿਖਾ ਦੰਨੇ ਬਿਲਕੁਲ ਦਿਖਾਓ ਹੂੰ ਕਿ ਦੇਖ ਕੇ ਹਣ ਦੇਖਾ ਕਰ ਰਹੇ ਹੋ ਰਹਿਣਾ ਜੀ ਮੈਂ ਦੇਖਿਆ ਨਹੀਂ ਹੂੰ ਜੇ ਦੇਖਿਆ ਹੁੰਦਾ ਮੈਂ ਮੰਨ ਜਣਾ ਜੀ ਮੈਂ ਦੇਖਿਆ ਨਹੀਂ ਸਰ ਇੱਕ ਸਵਾਲ ਇਹੀ ਹੈ ਕਿ ਇਸ ਹਾਰ ਦਾ ਅਫਸੋਸ ਕੀ ਕੋਈ ਅਫਸੋਸ ਨਹੀਂ ਆ ਕੋਈ ਸਾਨੂੰ ਕੋਈ ਅਫਸੋਸ ਨਹੀਂ ਆ ਤਕੜੇ ਹੋ ਕੇ ਇਲੈਕਸ਼ਨ ਲੜੀ ਆ ਈਮਾਨਦਾਰੀ ਨਾਲ ਹਰ ਵਰਕਰ ਨੇ ਕੰਮ ਕੀਤਾ ਇਹੀ ਕਹਿਣਾ ਚਾਹੂੰਗਾ ਹਰ ਫਤਵਾ ਲੋਕਾਂ ਦਾ ਲੋਕਾਂ ਦਾ ਫਤਵਾ ਮਨਜ਼ੂਰ ਹੈ ਤੇ ਆ ਫਿਰ ਮੈਂ ਕਹਿਣਾ ਚਾਹਣਾ ਕਿ ਆਮ ਆਦਮੀ ਪਾਰਟੀ ਨੂੰ ਜਿੰਨੀਆਂ ਮੈਂ ਗੱਲਾਂ ਕੀਤੀਆਂ ਚਾਹੇ ਡਰੱਗ ਦੀ ਗੱਲ ਕੀਤੀ ਚਾਹੇ ਗੁੰਡਾਗਰਦੀ ਦੀ ਗੱਲ ਕੀਤੀ ਲਾਅ ਐਂਡ ਆਰਡਰ ਦੀ ਗੱਲ ਕੀਤੀ ਡਿਵੈਲਪਮੈਂਟ ਦੀ ਗੱਲ ਕੀਤੀ ਖਾਲੀ ਜੇ ਸਤਾਈ ਚਾਹਣਾ ਤਾਂ ਭਾਈ ਕੰਮ ਕਰਨਾ ਪਊਗਾ ਇਹ ਲੋਕਾਂ ਨੇ ਦੱਸਿਆ ਲੋਕਾਂ ਨੂੰ ਚੰਗਾ ਲੱਗਾ ਯਾਰ ਡਵੈਲਪਮੈਂਟ ਤੋਂ ਕੋਤ ਪਰ ਫੀਤੇ ਫੂਤੇ ਜਿ ਘਟੇ ਚੰਗਾ ਲੱਗਿਆ ਤੇ ਲੇਕਿਨ ਚਲੋ ਵੋਟਾਂ ਜਿੱਦਾਂ ਪੈ ਗਈਆਂ ਉਹ ਪੈ ਗਈਆਂ ਹੁਣ ਫਤਵਾ ਉਹਨਾਂ ਦਾ ਉਹਨਾਂ ਨੂੰ ਖੁਸ਼ੀ ਮਨਾਉਣ ਦੀ ਹੈ ਸਾਡੇ ਕਹਿਣ ਦਾ ਮਤਲਬ ਕਿ ਇਸ ਇਲੈਕਸ਼ਨ ਦੇ ਵਿੱਚ ਉਹ ਕਲਿੱਪ ਨਹੀਂ ਦਿਖਾਇਆ ਆ ਲੋ ਹੈ ਓਏ ਉਹਦਾ ਅਕਾਊਂਟ ਹੀ ਨਹੀਂ ਬੀਬੀ ਨਹੀਂ ਉਹਦਾ ਅਕਾਊਂਟ ਨਹੀਂ ਸਾਡੇ ਪ੍ਰਧਾਨ ਦਾ ਹੋ ਵੀ ਨਹੀਂ ਸਕਦਾ ਮੱਲਮ ਪੱਟੀ ਕਰ ਰਹੇ ਹਾਂ ਕਹ ਦੀ ਇਹ ਵੀ ਤੋ ਤੋ ਪੁੱਛ ਰਹੀ ਨਹੀਂ ਤੁਹਾਨੂੰ ਲੱਗਦਾ ਕਿ ਜਿਹੜੇ ਪ੍ਰਧਾਨ ਔਰ ਐਲੋਪੀ ਲੀਡਰ ਨੂੰ ਤੁਸੀਂ ਦਰਕਿਨਾਰ ਕੀਤਾ ਪੂਰੀ ਇਲੈਕਸ਼ਨਸ ਦੇ ਵਿੱਚ ਉਹਦਾ ਵੀ ਖਾਮੀਆਜ਼ਾ ਭੁਗਤਣਾ ਪੈ ਰਿਹਾ ਉਹ ਸਾਹਮਣੇ ਨਾਲ ਨਜ਼ਰ ਨਹੀਂ ਆ ਸਕੀ ਇਹ ਗਲਾਂ ਕਰਨ ਦਾ ਜਫੀਲਾ ਨਹੀਂ ਅੱਜ ਤੇ ਵੇਖੋ ਅਸੀਂ ਹਰਿਆ ਆਮ ਆਦਮੀ ਪਾਰਟੀ ਜਿੱਤੀ ਆ ਤੇ ਅਸੀਂ ਖੜੇ ਮੱਥੇ ਆਪਣੇ ਸਵਕਾਰ ਕਰਦੇ ਕਿ ਜੀ ਲੋਕਾਂ ਦਾ ਫਤਵਾ ਸਾਡੇ ਹੱਕ ਚ ਨਹੀਂ ਆਇਆ ਨਹੀਂ ਇਲੈਕਸ਼ਨ ਤਾਂ ਬੂਹੇ ਤੇ ਖੜੀ ਆ ਨਾ 27 ਤਾਂ ਤਾਂ ਫਿਰ ਕੀ ਹੋ ਗਿਆ ਫੇਰ ਲੜਾਂਗੇ ਤਕੜੇ ਹੋ ਕੇ ਲੜਾਂਗੇ ਗੱਲ ਹੀ ਕੋਈ ਨਹੀਂ ਆਓ ਪ੍ਰਗਟ ਸਿੰਘ ਜੀ ਜਿਹੜੇ ਚਾਰੇ ਦਾ ਦਾਰਦ ਰਹੇ